ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਤੇ ਮੈਂ ਲੱਗੀ ਆ ਹੁਣ ਅੱਜ ਸਾਰੀ ਸੈਟਿੰਗ ਕਰਨ ਬਾਬਾ ਜੀ ਦੀ ਅਲਮੀਰਾ ਦੇ ਵਿੱਚ। ਤੇ ਅੱਜ ਬਹੁਤ ਕਾਫੀ ਕੁਝ ਚੇਂਜ ਕੀਤਾ, ਰੂਮ ਦੇ ਵਿੱਚ ਵੀ ਬੜੀਆਂ ਚੇਂਜਸ ਲਿਆਂਦੀਆਂ। ਔਰ ਇਹ ਅਲਮੀਰਾ ਜਿਹੜੀ ਉੱਥੇ ਲਗਾ ਦਿੱਤੀ ਹੈ ਕੱਪੜੇ ਪ੍ਰੈਸ ਵਾਲੀ, ਔਰ ਇਹ ਵਾਲੀ ਇੱਥੇ। ਤੇ ਹੁਣ ਮੈਂ ਜਿਹੜਾ ਮਹਾਪਾਪ ਸੀ ਮੈਂ ਕਰਦੀ ਪਈ ਕਿ ਬਾਬਾ ਜੀ ਦੀਆਂ ਫੋਟੋਜ਼ ਐਂਡ ਮੇਰੇ ਪਾਠ ਵਾਲੀ, ਹੈ ਨਾ, ਪੋਥੀਆਂ, ਉਹ ਮੇਰੀਆਂ ਇੱਥੇ, ਗੁਟਕਾ ਸਾਹਿਬ ਵੀ ਮੇਰੇ ਬਹੁਤ ਮਿਸਪਲੇਸ ਮੈਂ ਕੀਤੇ ਹੋਏ ਸੀ। I am so sorry Baba ji. ਸਭ ਤੋਂ ਪਹਿਲਾਂ ਤੁਹਾਡਾ ਮੈਨੂੰ ਮਤਲਬ ਰੂਮ ਬਣਾਉਣਾ ਚਾਹੀਦਾ ਸੀ, but here I am fail, ਕਿਉਂਕਿ ਕਿਸੇ ਵੇਲੇ ਨਾ ਤੁਹਾਨੂੰ ਮਤਲਬ ਘਰ ਦੇ ਅਕੋਰਡਿੰਗ ਚੱਲਣਾ ਪੈਂਦਾ, ਹੈ ਨਾ, ਜਿੱਦਾਂ ਮਤਲਬ ਘਰ ਦੇ ਕਹਿਣ, ਸਪੇਸ ਉਹਨਾਂ ਦੇ ਅਕੋਰਡਿੰਗ ਯੂਜ਼ ਕਰਨੀ ਪੈਂਦੀ ਆ। ਤੇ finally now I'm going to do this. ਤੇ ਹੁਣ ਮੈਂ ਸਾਰੀ ਨਾ ਬਾਬਾ ਜੀ ਦੀ ਸਥਾਪਨਾ ਉੱਥੇ ਕਰਕੇ ਤੇ ਫਿਰ ਨੈਕਸਟ ਵਲੌਗ ਸਟਾਰਟ ਕਰਦੀ ਹਾਂ। ਬਣੇ ਰਿਹਾ ਕਰੋ ਮੇਰੇ ਵਲੌਗ ਦੇ ਵਿੱਚ ਕੰਟੀਨਿਊਸਲੀ, ਪਲੀਜ਼ ਸਕਿਪ ਨਾ ਕਰਿਆ ਕਰੋ ਐਂਡ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਅੱਜ ਤੇ ਭਾਈ ਸਾਰਾ ਦਿਨ ਮਤਲਬ ਇਦਾਂ ਹੀ ਲੰਘ ਗਿਆ ਸੀ, ਕੱਪੜਿਆਂ ਦੇ ਖਿਲਾਰੇ ਪਏ ਹੋਏ ਆ ਔਰ ਬਸ ਲੱਗੇ। ਅੱਛਾ, ਆਹ ਮੈਂ ਤੁਹਾਨੂੰ ਚੀਜ਼ ਇੱਕ ਦੱਸਣੀ ਸੀ ਕਿ ਬਈ ਬੜੀ ਰੀਝਾਂ ਨਾਲ, ਹੈ ਨਾ, ਆਪਾਂ ਚੀਜ਼ ਬਣਾਉਂਦੇ ਆ ਤੇ ਬਾਅਦ ਵਿੱਚ ਮਤਲਬ ਉਹ ਕਿਸੇ ਨੂੰ ਮਤਲਬ ਉਹ ਸੂਟ ਜਿੱਦਾਂ ਜੋ ਵੀ ਆਪਾਂ ਕਹਿ ਸਕਦੇ ਆ ਕਿ ਜਿੱਦਾਂ ਹੁਣ ਇਹ ਮੇਰੇ ਸੂਟ ਜਿਹੜੇ ਨਾ ਓਲਡ ਹੋ ਗਏ ਆ, ਇਹਨੂੰ ਮੈਂ ਬੜੀ ਰੀਝ ਨਾਲ ਬਣਾਇਆ ਸੀ, ਲੈਸਾਂ ਲੂਸਾਂ ਬੜੀਆਂ ਇਹਦੀਆਂ ਫਸਟ ਕਲਾਸ ਲਵਾਈਆਂ ਸੀ ਔਰ ਪੌਂਚਿਆਂ ਤੇ ਵੀ ਲੈਸਿਸ ਲੱਗੀਆਂ ਸੀ। ਔਰ ਆਹ ਸੂਟ ਵੀ ਅਜੇ ਵਧੀਆ ਹੈਗਾ, ਬਟ ਮੈਨੂੰ ਮੇਰੀ ਫਰੈਂਡ ਨੇ ਕਿਹਾ ਕਿ ਬਈ ਤੂੰ ਬਸ ਕਰਿਆ ਕਰ। ਮਤਲਬ ਮੈਂ ਨਾ ਤੇ ਮੈਂ ਕੋਈ ਰਿਸ਼ਤਾ ਜਿਹੜਾ ਉਹ ਛੱਡਦੀ ਆ ਤੇ ਨਾ ਮੈਂ ਕਦੀ ਮਤਲਬ ਹੈਬਿਟ ਆ, ਮੈਂ ਨਾ ਸੂਟ ਜਿਹੜੇ ਮਤਲਬ ਲੈ ਲੈਂਦੀ ਨਾ, ਚਾਹੇ ਉਹ ਸਸਤੇ ਚਾਹੇ ਮਹਿੰਗੇ, ਸਗੋਂ ਸੂਟ ਜਿਹੜੇ ਨਾ ਉਹ ਜਿਸ ਤਰ੍ਹਾਂ ਉਹ ਛੇਤੀ ਦੇ ਦਈਦੇ ਆ ਕਿਸੇ ਨੂੰ, ਹੈ ਨਾ, ਉਹ ਕਿਉਂਕਿ ਜਿਸ ਤਰ੍ਹਾਂ ਵਿਆਹ ਵਿਊ ਵਿੱਚ ਆਪਾਂ ਸੂਟ ਪਾਉਂਦੇ ਆ ਨਾ, ਉਹ ਬਹੁਤ ਹੈਵੀ ਹੁੰਦੇ ਆ ਤੇ ਉਹ ਬਾਅਦ 'ਚ ਵੀਅਰ ਨਹੀਂ ਹੁੰਦੇ। ਤੇ ਜਿਹੜੇ ਇਹ ਸੂਟ ਹੁੰਦੇ ਨਾ ਰੈਗੂਲਰ ਜਿਹੇ, ਇਹ ਜ਼ਿਆਦੇ ਆਪਾਂ ਹੰਢਾਉਂਦੇ ਆ, ਖਾਸ ਤੌਰ ਤੇ ਗਰਮੀਆਂ ਵਾਲੇ। ਤੇ ਮੈਂ ਕਚੂਮਰ ਹੀ ਕੱਢ ਦਿੰਦੀ ਆ ਹਰ ਚੀਜ਼ ਦਾ।
ਤੇ ਫਿਰ ਮੈਂ ਜਿਹਨੂੰ ਸੂਟ ਦੇਣੇ ਹੁੰਦੇ ਆਪਣੇ, ਉਹ ਵੀ ਕਹਿਣਗੇ ਕਿ ਤੁਸੀਂ ਤੇ ਬਿਲਕੁਲ ਹੀ ਡੰਡ ਲਾਹ ਕੇ ਸੂਟ ਫੜਾਉਂਦੇ ਜੇ ਸਾਨੂੰ, ਕਦੀ ਕੋਈ ਨਵਾਂ ਸੂਟ ਵੀ ਦਿਓ। ਤੇ ਅੱਜ ਮੈਂ ਆਪਣੇ ਦਿਲ ਤੇ ਪੱਥਰ ਰੱਖ ਕੇ ਤੇ ਦੋ ਸੂਟ ਫੇਰ ਡੋਨੇਟ ਕਰਨ ਲੱਗੀ ਆ। ਤੇ ਪਿਛਲੇ ਹਫਤੇ ਵੀ ਦੀਦੀ ਦੇ ਗਏ ਤੇ ਕਵਲ ਦੀ ਦੇ ਗਏ, ਤੇ ਮੈਂ ਤਿੰਨ ਚਾਰ ਸੂਟ ਮਤਲਬ ਆਪਣੇ ਆਂਟੀ ਜਿਹੜੇ ਸਾਡੇ ਕੰਮ ਕਰਦੇ ਉਹਨਾਂ ਨੂੰ ਦਿੱਤੇ। ਤੇ ਹੁਣ ਫੇਰ ਤੇ ਐਵੇਂ ਹੀ ਵਲੌਗ ਬਣਾ ਲਿਆ ਇੱਥੇ ਵੀ ਕਿ ਹਾਂ ਬਈ ਮੇਰੀ ਯਾਦਗਾਰ, ਮੇਰੇ ਕੰਮ। ਪ੍ਰੋਬਲਮ ਇਹ ਹੈਗੀ ਆ ਕਿ ਮੈਂ ਨਾ ਤੇ ਮੈਂ ਕੋਈ ਵੀ ਰਿਸ਼ਤਾ ਬਣਾ ਲਾਂ, ਉਹਨੂੰ ਕਦੀ ਛੱਡਿਆ ਤੋੜਿਆ। ਅਗਲਾ ਫਰੰਟ ਵਾਲਾ ਪਰਸਨ ਜਿਹੜਾ, ਜਿਹਦੇ ਨਾਲ ਮੇਰਾ ਕੋਈ ਰਿਸ਼ਤਾ ਵਾ, ਭੈਣ ਭਰਾ, ਮਾਂ ਪਿਓ, ਕੋਈ ਵੀ ਫਰੈਂਡਸ ਜਾਂ ਕੁਛ ਵੀ ਰਿਸ਼ਤੇਦਾਰ ਨੇ, ਉਹੀ ਛੱਡਣ ਤੇ ਛੱਡਣ, ਮੈਂ ਕਦੀ ਉਹਨਾਂ ਨੂੰ ਨਾ ਛੱਡਿਆ, ਨਾ ਮੈਂ ਕਦੀ। ਓਕੇ, ਹੁਣ ਮੈਂ ਲੱਗੀ ਆ ਦਾਲ ਬਣਾਉਣ ਤੇ ਇਹਦੇ ਵਿੱਚ ਪੰਜ ਛੇ ਤਰ੍ਹਾਂ ਦੀਆਂ ਦਾਲਾਂ ਮਿਕਸ ਕਰਾ ਕੇ ਮੈਂ ਲਿਆਂਦੀ, ਮਤਲਬ ਉੱਥੇ ਵਿਸ਼ਾਲ ਵਿੱਚੋਂ ਮਿਲ ਜਾਂਦੀਆਂ ਇਸ ਤਰ੍ਹਾਂ ਸਾਰੇ ਤਰ੍ਹਾਂ ਦੀਆਂ, ਵੇਖੋ, ਤੇ ਬੜੀਆਂ ਵਧੀਆ ਬਣਦੀਆਂ ਨੇ। ਚਲੋ ਠੀਕ ਹੈ, ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਸ ਹੋ ਜਾਂਦਾ, ਕੋਈ ਵਿਟਾਮਿਨ ਪੂਰੇ ਕਰਨੇ ਨਾ ਆਪਾਂ, ਹੋਣ ਭਾਵੇਂ ਨਾ ਹੀ ਵਿਟਾਮਿਨ ਪੂਰੇ, ਪਰ ਚਲੋ। Okay, thank you for watching my video, bye, good night. ਲਓ ਜੀ, ਫਾਈਨਲੀ ਅਲਮੀਰਾ ਮੇਰੀ ਤਿਆਰ ਹੋ ਗਈ ਆ, ਸਾਰੀ ਸੈਟਿੰਗ ਮੈਂ ਕਰ ਦਿੱਤੀ ਆ। ਤੇ ਇਹ ਬਾਬਾ ਜੀ ਦੇ ਜਿਹੜੇ ਸਰੂਪ ਨੇ ਸਹਿਜ ਪਾਠ ਦੇ, ਇਹ ਮੈਂ ਪਾਠ ਕਰ ਚੁੱਕੀ ਆ ਸੰਪੂਰਨ, ਤੇ ਹੁਣ ਇਹ ਗੁਰਦੁਆਰਾ ਸਾਹਿਬ ਮੈਂ ਛੱਡ ਕੇ ਆਉਣੇ ਨੇ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਇਹ ਸਾਰੀ ਸੈਟਿੰਗ, ਦੱਸਿਓ, ਮੈਨੂੰ ਨਹੀਂ ਪਤਾ।